ਅੱਜ ਅਸੀਂ ਅਕਾਲ ਤਖ਼ਤ ਸਾਹਿਬ ਸੈਕਟਰੀਏਟ 'ਚ ਹਾਜ਼ਰ ਹੋਏ ਸੀਗੇ ਔਰ ਜਥੇਦਾਰ ਸਾਹਿਬ ਨੂੰ ਮਿਲੇ ਆ ਕੇ, ਔਰ ਜਥੇਦਾਰ ਸਾਹਿਬ ਨੇ ਉਹੀ ਗੱਲ ਜੋ ਪਹਿਲਾਂ ਸਾਨੂੰ ਕਹੀ ਸੀ, ਉਹਨਾਂ ਨੇ ਦੁਬਾਰਾ ਕਹੀ ਉਹੀ ਗੱਲ ਕਿ ਸਾਰੇ ਜਿਹੜੇ ਮੈਂਬਰ ਨੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਸੋ ਜਿੰਨੇ ਅਸੀਂ ਆਏ ਅੰਮ੍ਰਿਤਧਾਰੀ ਸੀਗੇ, ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਮ੍ਰਿਤਧਾਰੀ ਕਿਸ ਨੇ ਕੋਈ ਅਵਗਿਆ ਕਿਸੇ ਕੋ ਹੋਈ ਹੈ ਤੇ ਭੁੱਲ ਬਖਸ਼ਾ ਲੇ ਆਪਣੀ, ਔਰ ਉਸ ਵਾਸਤੇ ਉਹਨਾਂ ਨੇ ਇਕਤਾਲੀ ਦਿਨ ਦਾ ਟਾਈਮ ਦਿੱਤਾ, ਜਿਹੜਾ ਕਿ ਮੈਂ ਕਿਹਾ ਪਹਿਲੀ ਸਪਟੈਂਬਰ ਬਣੇਗਾ। ਸੋ ਉਦੋਂ ਤੱਕ ਅਸੀਂ ਵੀ ਹੁਣ ਸਭ ਨੂੰ ਚਿੱਠੀ ਕੱਢ ਦਾਂਗੇ, ਮੈਂਬਰਸ ਨੂੰ ਟੈਲੀਫੋਨ ਵੀ ਕਰ ਦਾਂਗੇ। ਤੋ ਜਿੰਨੇ ਅ, ਦੂਜੀ ਇਹ ਵੀ ਗੱਲ ਹੈ ਕਿ ਜੇ ਕਿਸੇ ਨੇ ਭੁੱਲ ਬਖਸ਼ਾਉਣੀ ਹੈ ਆਪਣੀ ਔਰ ਦੁਬਾਰਾ ਅੰਮ੍ਰਿਤਪਾਨ ਕਰਨਾ, ਤਾਂ ਅਸੀਂ ਜਥੇਦਾਰ ਸਾਹਿਬ ਨੇ ਆਪ ਵੀ ਸੁਜੈਸਟ ਕੀਤਾ, ਅਸੀਂ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਗੁਰਦੁਆਰਾ ਸਾਹਿਬ ਉੱਥੇ ਚੀਫ ਖਾਲਸਾ ਦੀਵਾਨ ਦੇ ਆ ਕੇ ਉੱਥੇ ਪੰਜ ਪਿਆਰਾ ਸਾਹਿਬ ਆ ਕੇ ਸਾਨੂੰ ਉਹ ਸਾਰਾ ਅ, ਕਰ ਜਾਣਗੇ।
ਜੋ ਚੀਫ ਖਾਲਸਾ ਦੀਵਾਨ ਸੁਸਾਇਟੀ ਦਾ ਮੈਂਬਰ ਬਣੇ ਉਹ ਸਹੀ ਕਰੇ। ਮੈਂ ਅੰਮ੍ਰਿਤ ਛਕਿਆ ਹੋਇਆ। ਦਸ ਗੁਰੂ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕੋ ਰੂਪ ਜਾਣ ਕੇ ਮੈਂ ਆਪਣਾ ਸਤਿਗੁਰੂ ਮੰਨਦਾ ਹਾਂ ਅਤੇ ਮੈਂ ਆਪਣੇ ਦੀਨ ਦੁਨੀ ਦੇ ਰੱਖਿਅਕ ਤੇ ਸਹਾਈ ਸਤਿਗੁਰੂ ਨੂੰ ਹੀ ਜਾਣਦਾ ਹਾਂ। ਉਹਨਾਂ ਦੀ ਆਗਿਆ ਤੇ ਗੁਰਮਤਿ ਤੇ ਚੱਲਣ ਦਾ ਸੱਚੇ ਦਿਲ ਨਾਲ ਪ੍ਰਣ ਕਰਦਾ ਹਾਂ। ਮੈਂ ਆਪਣੀ ਪੂਰਨ ਸਮਰੱਥਾ ਅਨੁਸਾਰ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਨਿਯਮਾਂ ਉਪਨਿਯਮਾਂ ਨੂੰ ਪੜ੍ਹ ਕੇ ਪੰਥਕ ਸੇਵਾ ਲਈ ਤਿਆਰ ਬਰ ਤਿਆਰ ਰਹੂੰਗਾ। ਇਹਦੇ ਉੱਤੇ ਆਪਾਂ ਅੱਜ ਉਹਨਾਂ ਨਾਲ ਫਿਰ ਗੱਲ ਕੀਤੀ।